ਕੀ ਕਾਰਵਾਈ ਕੀਤੀ ਗਈ?
ਜਿਹੜੀ ਇਹ ਕੀਤਾ ਇੱਕ ਇਲੀਗਲ ਜਿਹੜੀ ਬਿਲਡਿੰਗ ਬਣੀ ਹੋਈ ਸੀ ਤੇ ਉਸ ਉੱਪਰੋਂ ਇਹਨਾਂ ਉੱਪਰ ਨਸ਼ੇ ਦਾ ਵੀ ਬਲੇਮ ਲਾਇਆ ਗਿਆ ਵੀ ਇਹ ਨਸ਼ਾ ਤਸਕਰ ਸੀਗੇ। ਤੇ ਅੱਜ ਪੰਜਾਬ ਸਰਕਾਰ ਦੇ ਹਦਾਇਤਾਂ ਮੁਤਾਬਕ ਤੇ ਸਾਡੀ ਮਿਊਨਿਸਪਲ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ, ਬਿਲਡਿੰਗ ਢਾਈ ਜਾ ਰਹੀ ਹੈ। ਤੇ ਇਹ ਸਾਡੇ ਪੰਜਾਬ ਸਰਕਾਰ ਦਾ ਜ਼ੀਰੋ ਟੋਲਰੈਂਸ ਦੇ ਉੱਪਰ ਬਹੁਤ ਵਧੀਆ ਕਦਮ ਹੈ। ਤੇ ਉਹਨਾਂ ਨੇ ਕਿਹਾ ਜੀ, ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਵੇਚਦਾ, ਸਾਡੀ ਜ਼ੀਰੋ, ਜਾਂ ਤਾਂ ਉੱਥੋਂ ਭੱਜ ਜਾਣ ਜਾਂ ਸਰੈਂਡਰ ਕਰ ਦੇਣ ਜਾਂ ਨਸ਼ਾ ਵੇਚਣਾ ਬੰਦ ਕਰ ਦੇਣ। ਬਹੁਤ ਵਧੀਆ ਉੱਦਮ ਹੈ ਤੇ ਸਰਕਾਰ ਦਾ ਬਹੁਤ ਵਧੀਆ। ਤੇ ਅਸੀਂ ਵੀ ਸਾਰੇ ਨਸ਼ਾ ਤਸਕਰ ਜੋ ਕਰਦੇ, ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਭਾਈ ਜਾਂ ਛੱਡ ਦਿਓ ਨਸ਼ਾ ਵੇਚਣਾ ਜਾਂ ਇੱਥੋਂ ਆਪਣਾ ਜੇਲ੍ਹ ਤੇ ਕਾਰਵਾਈ ਹੋਣ ਲਈ ਤਿਆਰ ਹੋ। ਇਹ ਸਾਰੀ ਇਨਲੀਗਲ ਕਲੋਨੀ ਦੇਖੋ ਕਿੱਡਾ ਉਹਨਾਂ ਮਹਿਲ ਬਣਾਇਆ ਹੋਇਆ ਸੀਗਾ। ਸਾਰਾ ਜਿਹੜਾ ਪੈਸਾ, ਕਹਿਣ ਮੁਤਾਬਕ ਵੀ ਇਹ ਸਾਰਾ ਪੈਸਾ ਦੋ ਨੰਬਰ ਦਾ ਪੈਸਾ ਲੱਗਿਆ ਸੀਗਾ, ਨਸ਼ੇ ਦਾ ਪੈਸਾ ਲੱਗਿਆ ਸੀ।
ਇਹ ਜਿਹੜੀ ਕਾਰਵਾਈ ਅੱਜ ਨਸ਼ੇ ਜਿਹੜੇ ਖਿਲਾਫ ਕੀਤੀ ਗਈ ਹੈ ਜਾਂ ਫਿਰ ਜਿਹੜੀ ਨਜਾਇਜ਼ ਜਿਹੜੀ ਹੈ?
ਦੋਨੋਂ ਗੱਲਾਂ, ਨਸ਼ਾ ਵੀ ਉਹ ਜੋ ਸਰਕਾਰ ਦੇ ਪਤਾ ਲੱਗਿਆ ਵੀ ਇਹ ਬੰਦੇ ਕਾਫੀ ਜ਼ਿਆਦਾ ਨਸ਼ਾ ਵੇਚਦੇ ਨੇ ਇੱਥੇ। ਤੇ ਉਸ ਤੋਂ ਬਾਅਦ ਜਦੋਂ ਸਾਡੀ ਇੱਥੇ ਕੌਂਸਲ ਪਤਾ ਕੀਤਾ ਤੇ ਉਸਾਰੀ ਵੀ ਨਜਾਇਜ਼ ਕੀਤੀ ਹੋਈ ਸੀ। ਤੇ ਦੋਨੋਂ ਗੱਲਾਂ ਨਾਲ ਨਜਾਇਜ਼ ਉਸਾਰੀ ਵੀ ਕੀਤੀ ਹੋਵੇ ਤੇ ਨਸ਼ੇ ਦਾ ਕਾਰੋਬਾਰ ਵੀ ਕਰਦੇ ਸੀ।
ਕਲੋਨੀ ਹੀ ਨਜਾਇਜ਼ ਇਹ ਸਰਕਾਰੀ ਜ਼ਮੀਨ ਤੇ ਇਹ ਪੂਰੀ ਕਲੋਨੀ ਤੇ ਵੀ ਕਾਰਵਾਈ?
ਨਹੀਂ, ਇਹ ਪੂਰੀ ਕਲੋਨੀ ਤੇ ਇੱਕ ਉਹਨਾਂ ਨੇ ਹਾਈ ਕੋਰਟ ਸਟੇ ਪਾਈ ਸੀ, ਉਹ ਹਫਤਾ ਉਹਨਾਂ ਨੇ ਮੰਗਿਆ, ਮੈਂ ਨੈਕਸਟ ਵੀਕ, 1 ਵੀਕ ਤੱਕ ਹੈ। ਉਸ ਤੋਂ ਬਾਅਦ ਤਾਂ ਅਸੀਂ ਫਿਰ ਪੂਰੀ ਕਲੋਨੀ ਤੇ ਹੀ ਕਾਰਵਾਈ ਕਰਾਂਗੇ ਜਿਹੜੀ ਨਜਾਇਜ਼।
ਕਿੰਨੇ ਘਰਾਂ ਨੂੰ ਨੋਟਿਸ ਜਾਰੀ ਕੀਤੇ ਗਏ?
ਇਹ ਸਾਰੇ ਜਿੰਨੇ ਵੀ ਇੱਕ ਨੋਟਿਸ ਤਾਂ ਕਰੀਏ ਜੇ ਇਹਨਾਂ ਦੇ ਹੁਣ ਜਗ੍ਹਾ ਹੀ ਸਾਡੀ ਹੈ ਜੀ। ਉਹਨਾਂ ਨੇ ਕਹਿ ਤਾ ਗਿਆ ਪਹਿਲਾਂ, ਮੈਂ ਕਿਹਾ ਤਿੰਨ ਚਾਰ ਵਾਰ ਨੋਟਿਸ ਚਿਪਕਾ ਤੱਕ ਬਾਹਰ ਵੀ ਚੁੱਕਿਆ ਦੇਖਿਆ ਸੀ, ਬਾਹਰ ਦੇਖਿਆ ਚਮਕਿਆ ਹੋਇਆ। ਸਾਰੀ ਜਿਹੜੀ ਇਹ ਹੈ ਸਾਰੀ ਇਲੀਗਲ ਕਲੋਨੀ ਟੋਟਲ। ਤੇ ਅਸੀਂ ਸਾਰਿਆਂ ਨੂੰ ਤਾੜਨਾ ਕਰਦੇ ਹਾਂ ਵੀ ਨਸ਼ੇ ਵਾਲੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ। ਜਿਹਦੇ ਵੀ ਨਜਾਇਜ਼ ਕਬਜ਼ੇ ਕੀਤੇ ਨੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਉਹ ਆਪਣੇ ਆਪਣੇ ਕਬਜ਼ੇ ਛੱਡ ਦੇਣ ਤਾਂ ਕਿ ਸੋਹਣਾ ਵਾਤਾਵਰਨ ਬਣ ਸਕੇ, ਸਾਡਾ ਸੋਹਣਾ ਪੰਜਾਬ ਬਣ ਸਕੇ।
ਕੋਰਟ 'ਚ ਪਹਿਲਾਂ ਵੀ ਜਿਹੜਾ ਕੇਸ ਹਾਰ ਚੁੱਕੇ ਨੇ ਨਜਾਇਜ਼ ਸਾਰੀ ਤੋਂ ਬਾਅਦ?
ਉੱਥੇ ਕਿਹੜੀ ਕਿਹੜੀ ਜਗ੍ਹਾ? ਹਾਂ, ਉਹ ਹਾਰ ਚੁੱਕੇ ਨੇ, ਤਾਂ ਹੀ ਹੁਣ ਕਾਰਵਾਈ ਸ਼ੁਰੂ ਕੀਤੀ ਹੈ ਨਾ ਜੀ।
ਠੀਕ ਹੈ।
Thank you.
ਉਹਨਾਂ ਦੇ ਵੱਲੋਂ ਸਾਨੂੰ ਇਤਲਾਹ ਆਉਂਦੀ ਹੈ, ਫੋਰਸ ਸਾਨੂੰ ਡਿਮਾਂਡ ਹੁੰਦੀ ਹੈ ਕਿਉਂਕਿ ਕੋਈ ਪ੍ਰਾਪਰਟੀ ਇਨਕਰੋਚਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹੈ, ਨਸ਼ਾ ਵੇਚਣ ਦਾ, ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ, ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਹੈ।
ਸਰ, ਆਮ ਤੌਰ ਤੇ ਕਾਰਵਾਈ ਹੁੰਦੀ ਹੈ, ਪੁਲਿਸ, ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ, ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਅਰੇ ਵੀ ਲੱਗ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ, ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇੱਥੇ ਸਹਿਯੋਗ ਦਿੱਤਾ ਜਾ ਰਿਹਾ, ਸ਼ਲਾਘਾ ਕੀਤੀ ਜਾ ਰਹੀ ਹੈ ਕਾਰਵਾਈ ਦੀ?
ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੈ, ਲੋਕਾਂ ਦੇ ਕੋਆਪਰੇਸ਼ਨ ਦੇ ਨਾਲ ਹੈ। ਤੇ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਇਹ ਕੋਈ ਇੱਕ ਏਜੰਸੀ ਦੇ ਐਫਰਟਸ ਦੇ ਨਾਲ ਹੱਲ ਨਹੀਂ ਹੋਣਾ। ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ, ਸਾਡੇ ਜਿਹੜੇ ਲੋਕੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਆਪਾਂ ਇਹਨੂੰ ਨਜਿੱਠਣਾ ਹੈ। ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੀ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀ ਤੇ ਅੱਗੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਵੇਚਣ ਦੇ ਵੀ ਆਦੀ ਸੀ, ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਥੇ ਡਿਮੋਲੀਸ਼ਨ।
ਸਰ, ਸੁਲੋਚਨਾ ਦੇਵੀ ਇੱਕ ਦਾਅਵਾ ਕਰਦੀ ਹੈ ਕਿ ਅਕਿਊਜ਼ਡ ਨੇ ਜਿਹੜੇ ਇਹ ਪੂਰੀ ਕਲੋਨੀ ਨਸ਼ਾ ਵੇਚਦੀ ਹੈ, ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਨੂੰ ਆਇਡੈਂਟੀਫਾਈ ਕੀਤਾ ਜਾਵੇਗਾ ਜੀ?
ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਕਿ ਇਹ ਪਹਿਲੀ ਜਿਹੜੀ ਹੈਗੀ ਆ ਨਹੀਂ ਹੈ। ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੂਗੀ ਤੇ ਆਪਾਂ ਭਵਿੱਖ ਦੇ ਵਿੱਚ ਜਿਹੜੇ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ ਹੈ, ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਫਾਈਂਡ ਆਊਟ ਕਰਦਾ ਹੈ, ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾਅ ਫੋਲੋ ਕਰਦੇ ਆਪਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤਾਂ ਇੱਕ ਪਾਸੇ ਕਾਰਵਾਈ ਆ।
ਕੰਧ ਉਹਨਾਂ ਦੀ ਸਹੀ ਹੈ, ਬਾਹਰ ਜਿਹੜੀ ਇਲੀਗਲ ਕੰਸਟਰਕਸ਼ਨ ਆ ਉਹ ਹੈ। ਬਾਕੀ ਪਤਾ ਨਹੀਂ ਭਾਈ ਡਰੱਗ ਪੈਡਲਰ ਦੇ ਨਾਲ ਤੋਂ ਵੀ ਨਾਲੇ ਨਸ਼ੇ ਵਾਲੇ ਹੁੰਦਾ ਹੀ ਆ। ਉਹਦੇ ਉਹਦੇ।